ਜ਼ੀਰਕਪੁਰ ਦੀ ਆਸ਼ੂ ਲੋਟਰੀ ਜਿਹੜੀ ਏਜੰਸੀ ਹੈਗੀ, ਮੇਨ ਦੁਕਾਨ ਤੇ ਮੌਜੂਦ ਆ, ਜਿਸ ਨੇ ਇਸ ਵਾਰ Hat Trick ਮਾਰੀ ਹੈ। ਤਿੰਨ ਇਨਾਮ ਇਸ ਦੁਕਾਨ ਤੇ ਨਿਕਲੇ।
ਵਿਨਰ ਨੇ 50 ਲੱਖ ਰੁਪਈਆਂ ਦੇ ਸ਼੍ਰੀ ਚਮਨ ਸਿੰਘ ਜੀ, ਜਿਹੜੇ ਇਹਨਾਂ ਨੇ ਸਾਡੇ ਤੋਂ ਟਿਕਟ ਆ ਕੇ ਖਰੀਦਿਆ ਦੁਕਾਨ ਤੋਂ, ਆਪਣੀ ਕਿਸਮਤ ਦੀ ਅਜਮਾਇਸ਼ ਕੀਤੀ।
मैं पहली बार आया था, परंतु मेरे दोस्त जो है यहाँ से टिकट लेते थे, तो फिर उनसे मैंने भी प्रेरणा ली। मैं बोला ऐसे ही आजमाते हैं अपने आप को। मेरा तो ये पहला ही चांस था। मैं अपनी माँ के नाम पे, उनका एक हेल्थ कार्ड नंबर था 61, मैंने उसको ऐसे ही माँ का आशीर्वाद समझ के 61 नंबर ले लिया। खुशी का कोई ठिकाना नहीं है और बड़ा ट्रांसपेरेंसी का काम है अंशु लॉटरी का, बहुत ही अच्छा इनका करने का।
ਮਤਲਬ ਕਿੰਨੇ ਤੁਹਾਡੇ ਸੱਜਣ ਵੀ ਇਹਨਾਂ ਨੇ ਕਰੋੜਾਂਪਤੀ ਬਣਾਏ ਨੇ, ਜਿਵੇਂ ਤੁਸੀਂ ਦੱਸ ਰਹੇ ਸੀ?
लखपति बनाए हैं। तो मेरे दोस्त जो है साथ वाले, तो क्लास फेलो हैं, हमारे साथ पढ़ते थे, वो भी एक को 3 साल पहले 50 लाख का ये लगा था इनाम।
ਅੱਛਾ,
ਅਗਲਾ ਹੁਣ ਜਿਹੜਾ ਨਿਊ ਇਅਰ ਲੋਹੜੀ ਬੰਪਰ ਆ ਰਿਹਾ ਹੈ, ਜਿਹਦਾ ਪਹਿਲਾ ਇਨਾਮ 10 ਕਰੋੜ ਰੁਪਏ ਦਾ ਹੈ, ਤੇ ਅੰਸ਼ੂ ਲੋਟਰੀ ਏਜੰਸੀ ਨੂੰ ਫਿਰ ਮੌਕਾ ਦਿਓ, ਇੱਥੋਂ ਵੱਧ ਤੋਂ ਵੱਧ ਟਿਕਟ ਖਰੀਦੋ, ਆਪਣੇ ਮੁਕੱਦਰ ਦੀ ਅਜਮਾਇਸ਼ ਕਰੋ ਤੇ ਅਗਲਾ 10 ਕਰੋੜ ਜਿੱਤਣ ਦਾ ਮੌਕਾ ਪਾਓ।
ਦਿਵਾਲੀ ਬੰਪਰ ਜੋ ਹੈ Hat Trick ਹੀ ਲੱਗ ਗਈ, ਇੱਕ ਕਰੋੜਪਤੀ ਤੇ ਦੋ ਲੱਖਪਤੀ ਅੰਸ਼ੂ ਲੋਟਰੀ ਦੁਆਰਾ ਵੇਚੀ ਗਈ ਡੀਅਰ ਦੀਵਾਲੀ ਬੰਪਰ ਦੇ ਅੰਦਰ।
ਜੇਕਰ ਆਂਸ਼ੂ ਲੋਟਰੀ ਇੱਕ ਡਰਾਅ ਦੇ ਵਿੱਚ Hat Trick ਮਾਰ ਸਕਦੀ ਹੈ, ਤਾਂ ਅਗਲੀ Hat Trick ਦੇ ਵਿੱਚ ਤੁਹਾਡਾ ਨੰਬਰ ਪਤਾ ਨਹੀਂ ਪਹਿਲੇ 'ਚ ਹੀ ਵੀ ਆ ਸਕਦਾ, ਕਿਉਂਕਿ ਇਹਨਾਂ ਦਾ ਜਿਹੜਾ ਵਿਸ਼ਵਾਸ ਹੈ, ਜੋ ਇਹਨਾਂ ਦੇ ਪਿਤਾ ਜੀ ਪੁਰਖਿਆਂ ਦਾ ਜਿਹੜਾ 55 ਸਾਲਾਂ ਦਾ ਜਿਹੜਾ ਤਜਰਬਾ ਹੈ, ਤੇ ਆਉਣ ਵਾਲਾ ਜਿਹੜਾ ਲੋਹੜੀ ਦਾ ਜਿਹੜਾ ਡਰਾ ਹੈਗਾ, ਉਸਦੇ ਜੇਤੂ ਜਿਹੜੇ ਉਹ ਤੁਸੀਂ ਹੋ ਸਕਦੇ ਹੋ। ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਇਸ ਦੀਵਾਲੀ ਨੇ ਕਿੰਨੇ ਲੋਕਾਂ ਨੂੰ ਮਾਲੋਮਾਲ ਕਰ ਦਿੱਤਾ ਹੈ? ਪੰਜਾਬ ਸਟੇਟ ਲੋਟਰੀ ਕਿੰਨੇ ਲੋਕਾਂ ਦੀ 11 ਕਰੋੜ ਤੋਂ ਸ਼ੁਰੂ ਹੋਇਆ ਤੇ ਛੋਟੇ ਕਿੰਨੇ ਇਨਾਮ। ਤੇ ਇਸ ਸਮੇਂ ਅਸੀਂ ਜ਼ੀਰਕਪੁਰ ਦੀ ਆਸ਼ੂ ਲੋਟਰੀ ਜਿਹੜੀ ਏਜੰਸੀ ਹੈਗੀ, ਮੇਨ ਦੁਕਾਨ ਤੇ ਮੌਜੂਦ ਆ, ਜਿਸ ਨੇ ਇਸ ਵਾਰ Hat Trick ਮਾਰੀ ਹੈ। ਤਿੰਨ ਇਨਾਮ ਇਸ ਦੁਕਾਨ ਦੇ ਨਿਕਲੇ। ਤਾਂ 55 ਸਾਲ ਦਾ ਤਜਰਬਾ ਇਸ ਦੁਕਾਨ ਦਾ, ਤੇ ਹੁਣ ਤੱਕ ਇਹਨਾਂ ਨੂੰ ਨਹੀਂ ਯਾਦ ਹੈਗਾ ਕਿ ਕਿੰਨੇ ਲੋਕ ਇੱਥੋਂ ਕਰੋੜਾਂਪਤੀ ਬਣ ਚੁੱਕੇ ਨੇ, ਕਿੰਨੇ ਲੱਖਾਂਪਤੀ ਬਣ ਚੁੱਕੇ ਨੇ, ਕਿਉਂਕਿ ਬਹੁਤ ਵੱਡਾ ਤਜਰਬਾ ਜਿਹੜਾ ਕਿ ਹਰ ਕੰਮ 'ਚ ਮੈਟਰ ਕਰਦਾ। ਉਹ ਸਾਡੇ ਨਾਲ ਸੁਨੀਤ ਤਨੇਜਾ ਹੈਗੇ ਨੇ, ਜਿਨ੍ਹਾਂ ਨੇ ਕਿੰਨੇ ਲੋਕਾਂ ਨੂੰ ਹੁਣ ਤੱਕ ਕਰੋੜਾਂਪਤੀ ਬਣਾਇਆ। ਸਭ ਤੋਂ ਪਹਿਲਾਂ ਤੁਹਾਡੇ ਲਈ ਬਹੁਤ ਮੁਬਾਰਕਾਂ, ਤੁਸੀਂ ਕਿੰਨੇ ਲੋਕਾਂ ਨੂੰ ਕਰੋੜਾਂਪਤੀ ਬਣਾਤਾ ਹੁਣ ਤੱਕ?
ਨਮਸਕਾਰ ਜੀ। ਵੀਰ ਜੀ, ਮੈਂ ਅੰਸ਼ੂ ਲੋਟਰੀ ਏਜੰਸੀ ਤੋਂ ਸੁਨੀਲ ਤਨੇਜਾ
ਜੀ ਜੀ
ਅੱਜ ਤੁਹਾਡੇ ਨਾਲ ਬਹੁਤ ਹੀ ਖੁਸ਼ੀ ਜ਼ਾਹਿਰ ਕਰਦਾ ਕਿ ਅੰਸ਼ੂ ਲੋਟਰੀ ਏਜੰਸੀ ਦੀ ਟਿਕਟਾਂ ਚੋਂ ਇਸ ਦੀਵਾਲੀ ਤੇ Hat Trick ਲੱਗੀ ਹੈ, ਜਿਹੜਾ ਸੈਕੰਡ ਪ੍ਰਾਈਜ਼ 1 ਕਰੋੜ ਰੁਪਏ ਦਾ ਲੱਗਿਆ।
ਜੀ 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 ਜੀ, ਜੀ। ਇਹ ਤਖਤੀ ਜ਼ਰੂਰ ਦਿਖਾਓ, ਕਿਉਂਕਿ ਲੋਕਾਂ ਨੂੰ ਅੱਜ ਕਹਿੰਦੇ ਨੇ ਕਈ ਲੋਕ ਝੂਠ ਬੋਲ ਕੇ ਵੀ ਆਪਦਾ ਕੰਮ ਵਧਾਉਣ ਦੀ ਕੋਸ਼ਿਸ਼ ਕਰਦੇ ਨੇ।
ਵੀਰ ਜੀ, ਬੜੀ ਖੁਸ਼ੀ ਹੋ ਰਹੀ ਹੈ। ਆ ਲੱਗਿਆ ਦੇਖੋ ਜੀ, ਇਹ ਦੂਜਾ ਇਨਾਮ ਲੱਗਿਆ 1 ਕਰੋੜ ਰੁਪਏ ਦਾ, ਜਿਹਦਾ ਸੀਰੀਜ਼ ਹੈ A 821 602।
ਜੀ ਜੀ ਜੀ
ਇਹ ਵੀ ਅੰਸ਼ੂ ਲੋਟਰੀ ਏਜੰਸੀ ਦੁਆਰਾ ਵੇਚਿਆ ਗਿਆ।
ਜੀ।
ਉਸ ਤੋਂ ਬਾਅਦ ਜੀ ਤੀਜਾ ਇਨਾਮ C 492 061, 50 lakh ਰੁਪਏ ਦਾ, ਇਹ ਵੀ ਅੰਸ਼ੂ ਲੋਟਰੀ ਏਜੰਸੀ ਦੁਆਰਾ ਵੇਚਿਆ ਗਿਆ। ਉਸ ਤੋਂ ਬਾਅਦ ਇੱਥੇ ਵੀ ਇਹ ਸਫ਼ਰ ਜਾਰੀ ਹੈ। ਔਰ ਚੌਥਾ ਇਨਾਮ, ਇਹਦਾ ਟਿਕਟ ਨੰਬਰ ਹੈ C 515 119, 10 lakh ਰੁਪਇਆ। ਇਹ ਵੀ ਅੰਸ਼ੂ ਲੋਟਰੀ ਏਜੰਸੀ ਦੀ ਟਿਕਟਾਂ ਦੁਆਰਾ ਨਿਕਲਿਆ।
ਇਹ ਮੇਲਾ ਦਾ ਰਿਕਾਰਡ ਹੋਣਾ ਇੰਨੇ ਇਨਾਮ ਇੱਕ ਏਜੰਸੀ ਦੇ, ਕਿ ਇਹ ਹੁਣ ਹੋਇਆ ਕਿ ਹਮੇਸ਼ਾ ਹੁੰਦਾ ਹੈ?
ਦੇਖੋ ਜੀ, ਇਹ ਸਾਡੇ ਬਜ਼ੁਰਗਾਂ ਦਾ, ਉਸ ਪ੍ਰਮਾਤਮਾ ਦੀ ਮਿਹਰ ਹੈ, ਜਿੱਥੇ ਆਸ਼ੀਰਵਾਦ ਹੈ ਉਹਨਾਂ ਦਾ ਤੇ ਉਹਨਾਂ ਜਿਹੜੇ ਸਾਡੇ ਕਸਟਮਰ ਉਹਨਾਂ ਦਾ ਪਿਆਰ ਹੈ, ਜਿਹੜੇ ਸਾਡੇ ਤੋਂ ਟਿਕਟਾਂ ਲੈਂਦੇ ਨੇ, ਕਿਸਮਤ ਦੀ ਅਜ਼ਮਾਇਸ਼ ਕਰਦੇ ਨੇ ਤੇ ਅੱਜ ਇਨਾਮ ਲੱਗਿਆ, ਇਹ ਉਹਨਾਂ ਦੇ ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਲੱਗਿਆ।
ਅੰਸ਼ੂ ਜੀ, ਸੁਨੀਲ, ਇਹ ਕੀ ਮਤਲਬ ਹੈ ਕਿ ਇੱਕ ਦੁਆਵਾਂ ਨੇ ਜਾਂ ਕੀ ਤੁਸੀਂ ਕੋਈ ਵੱਖਰਾ ਤੁਹਾਡੇ 'ਚ ਕੀ ਅਜਿਹਾ ਹੈਗਾ? ਜਿਵੇਂ ਤੁਸੀਂ ਮੈਂ ਦੇਖਿਆ ਅੱਜ ਨਾਮ ਵਾਲੇ ਨਾਲ ਵੀ ਮਿਲਾਣਾ ਜਿਹੜਾ ਇੱਥੋਂ ਆਇਆ ਹੋਇਆ, ਜਿਹੜਾ ਲੱਖਾਂਪਤੀ ਬਣੇ ਨੇ।
ਉਹ ਸਾਡੇ ਨਾਲ ਖੁਸ਼ ਨਸੀਬ ਨੇ, ਉਹਨਾਂ ਨੂੰ ਮੈਂ ਤੁਹਾਨੂੰ ਮਿਲਾਉਣਾ ਚਾਹਾਂਗਾ ਤੇ ਉਹਨਾਂ ਦਾ 50 ਲੱਖ ਦਾ ਇਨਾਮ ਲੱਗਿਆ ਹੈ, ਉਹ ਸਾਡੇ ਕੋਲ ਅੱਜ ਆਏ ਹੋਏ ਨੇ।
ਹਾਂ ਹਾਂ ਹੂੰ ਜੀ ਜੀ, ਆਪਾਂ ਚੱਲਦੇ ਅੱਗੇ ਗੱਲਬਾਤ ਕਰਦੇ ਹਾਂ, ਕਿਉਂਕਿ ਤੁਹਾਡੀ ਦੁਕਾਨ ਤੇ ਤਾਂ ਰਸ਼ ਹੀ ਮਤਲਬ ਪੂਰਾ ਲੱਗਿਆ ਰਹਿੰਦਾ ਜਮਾਵੜਾ ਜਿਹੜਾ। ਤੇ ਦੇਖੋ, ਇਹ ਹੈ ਆਂਸ਼ੂ ਦੀ ਉਹ ਜਿਹੜੀ ਏਜੰਸੀ ਹੈ ਜਿਹੜੀ ਜ਼ੀਰਕਪੁਰ ਚੌਂਕ ਦੇ ਉੱਪਰ ਹੈਗੀ ਆ, ਜਿੱਥੇ ਹਮੇਸ਼ਾ ਇਸ ਤਰ੍ਹਾਂ ਦਾ ਜਮਾਵੜਾ ਜਿਹੜਾ ਲੱਗਿਆ ਰਹਿੰਦਾ ਹੈ, ਇੰਨੇ ਲੋਕ ਇੱਥੋਂ ਕਰੋੜਾਪਤੀ ਬਣਦੇ ਨੇ। ਆਂਸ਼ੂ ਜੀ, ਸਭ ਤੋਂ ਪਹਿਲਾਂ ਸਾਡੇ ਨਾਲ, ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਜੀ ਜੀ
ਅੱਜ ਪਹਿਲੇ ਤਾਂ ਮੈਂ ਸਾਡੇ ਨਾਲ ਖੁਸ਼ ਨਸੀਬ ਨੇ, ਵਿਨਰ ਨੇ 50 ਲੱਖ ਰੁਪਈਆਂ ਦੇ, ਸ਼੍ਰੀ ਚਮਨ ਸਿੰਘ ਜੀ, ਜਿਹੜੇ ਇਹਨਾਂ ਨੇ ਸਾਡੇ ਤੋਂ ਟਿਕਟ ਆ ਕੇ ਖਰੀਦਿਆ ਦੁਕਾਨ ਤੋਂ, ਆਪਣੀ ਕਿਸਮਤ ਦੀ ਅਜਮਾਇਸ਼ ਕੀਤੀ ਤੇ ਇਹਨਾਂ ਦਾ 50 ਲੱਖ ਦਾ ਇਨਾਮ ਲੱਗਿਆ।
ਜੀ ਜੀ।
ਔਰ ਸਾਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹ ਸਾਡੇ ਕੋਲ ਆਏ ਨੇ, ਜਿਨ੍ਹਾਂ ਦਾ ਇਨਾਮ ਲੱਗਿਆ, ਇਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ। ਤੇ ਅੱਜ ਇਹਨਾਂ ਨੇ ਟਿਕਟ ਕਲੇਮ ਕਰਨੀ ਹੈ ਤੇ ਇਸ ਕਰਕੇ ਡਾਕੂਮੈਂਟ ਵਗੈਰਾ ਤਿਆਰ ਕਰਕੇ ਅੱਜ ਟਿਕਟ ਜਮ੍ਹਾਂ ਹੋ ਜਾਏਗਾ ਔਰ ਜੋ ਵੀ ਗਵਰਨਮੈਂਟ ਦਾ ਜੋ ਪ੍ਰੋਸੈਸ ਹੈ ਉਸ ਦੇ ਮੁਤਾਬਿਕ ਇਹਨਾਂ ਦੇ ਪੇਮੈਂਟ ਆਏਗਾ।
ਚਮਨ ਜੀ, ਇਹਨਾਂ ਦਾ ਕਿਵੇਂ ਪਤਾ ਲੱਗਿਆ, ਆਂਸ਼ੂ ਲੋਟਰੀ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ, ਜਾਂ ਇੱਥੇ ਕਦੇ ਪਹਿਲਾਂ ਆਏ ਸੀ ਜਾਂ ਪਹਿਲੀ ਵਾਰੀ ਆਏ ਇੱਥੇ?
मैं पहली बार आया था, परंतु मेरे दोस्त जो है यहाँ से टिकट लेते थे, तो फिर उनसे मैंने भी प्रेरणा ली। मैं बोला ऐसे ही आजमाते हैं अपने आप को। मेरा तो ये पहला ही चांस था। मैं अपनी माँ के नाम पे उनका एक हेल्थ कार्ड नंबर था 61, मैंने उसको ऐसे ही माँ का आशीर्वाद समझ के 61 नंबर ले लिया।
ਅੱਛਾ,
अच्छा, इनकी शॉप में तो बहुत खुशी हो रही है, खुशी का कोई ठिकाना नहीं है और बड़ा ट्रांसपेरेंसी का काम है अंशु लॉटरी का, बहुत ही अच्छा इनका करने का।
ਮਤਲਬ ਕਿੰਨੇ ਤੁਹਾਡੇ ਸੱਜਣ ਵੀ ਇਹਨਾਂ ਨੇ ਕਰੋੜਾਂਪਤੀ ਬਣਾਏ ਨੇ, ਜਿਵੇਂ ਤੁਸੀਂ ਦੱਸ ਰਹੇ ਸੀ।
लखपति बनाए हैं। तो मेरे दोस्त जो है साथ वाले, तो क्लास फेलो हैं, हमारे साथ पढ़ते थे, वो भी एक को 3 साल पहले 50 लाख का ये लगा था इनाम, एक को 10 लाख का लगा था।
ਅੱਛਾ,
तो काफ़ी बड़ा अच्छा है अंशु लॉटरी का, बहुत ही अच्छा डिस्ट्रीब्यूशन का तरीका है जिस
ਬਿਲਕੁਲ, ਜਿਵੇਂ ਇਹਨਾਂ ਦੱਸਿਆ, ਕਹਿੰਦੇ ਵੀ ਇਹ ਇੱਕ ਦੁਆਵਾਂ ਹੀ ਹੁੰਦੀਆਂ ਨੇ। ਤੁਹਾਡੇ ਤੇ ਖਰੇ ਸ਼ਾਇਦ ਕਿੰਨਾ ਦੀ ਦੁਆਵਾਂ ਹੈਗੀਆਂ, ਤੁਸੀਂ ਕਿੰਨੇ ਲੋਕਾਂ ਹੁਣ ਤੱਕ ਯਾਦ ਹੈਗਾ ਕਿੰਨੇ ਕੁ ਬਣਾਤੇ?
ਇਹ ਇਤਨਾ ਯਾਦ ਨਹੀਂ ਹੈ। ਸਾਡੇ ਤੋਂ ਹੁਣ ਤੱਕ ਜਦੋਂ ਦੇ ਲੋਟਰੀ ਟ੍ਰੇਡ ਦੇ ਵਿੱਚ ਹਾਂ, ਬਹੁਤ ਸਾਰੇ ਲੋਕ ਕਰੋੜਪਤੀ, ਲੱਖਪਤੀ ਬਣ ਚੁੱਕੇ ਨੇ ਅੰਸ਼ੂ ਲੋਟਰੀ ਏਜੰਸੀ ਤੋਂ। ਔਰ ਇਹ ਲੋਕਾਂ ਦਾ ਪਿਆਰ ਹੀ ਹੈ ਜਿਹੜੇ ਸਾਡੇ ਤੋਂ ਟਿਕਟ ਖਰੀਦਦੇ ਨੇ, ਆਪਣੀ ਕਿਸਮਤ ਦੀ ਅਜਮਾਇਸ਼ ਕਰਦੇ ਨੇ। ਤੇ ਅਗਲਾ ਹੁਣ ਜਿਹੜਾ ਨਿਊ ਇਅਰ ਲੋਹੜੀ ਬੰਪਰ ਆ ਰਿਹਾ ਹੈ, ਜਿਹਦਾ ਪਹਿਲਾ ਇਨਾਮ 10 ਕਰੋੜ ਰੁਪਏ ਦਾ ਹੈ, ਤੇ ਅੰਸ਼ੂ ਲੋਟਰੀ ਏਜੰਸੀ ਨੂੰ ਫਿਰ ਮੌਕਾ ਦਿਓ, ਇੱਥੋਂ ਵੱਧ ਤੋਂ ਵੱਧ ਟਿਕਟ ਖਰੀਦੋ, ਆਪਣੇ ਮੁਕੱਦਰ ਦੀ ਅਜਮਾਇਸ਼ ਕਰੋ ਤੇ ਅਗਲਾ 10 ਕਰੋੜ ਜਿੱਤਣ ਦਾ ਮੌਕਾ ਪਾਓ।
ਜੇਕਰ ਅੰਸ਼ੂ ਤੋਂ ਅਸੀਂ ਇੱਕ ਦੋ ਸਵਾਲ ਹੈਗੇ ਨੇ, ਜਿਵੇਂ ਟਿਕਟ ਲੈਣੀ ਹੋਵੇ ਇੱਥੇ ਵਿਜ਼ਿਟ ਕਰਨਾ ਪਏਗਾ ਜਾਂ ਹੋਰ ਵੀ ਕੋਈ ਆਪਸ਼ਨ ਹੈਗੀ ਹੈ?
ਇਹਦੇ ਅੰਸ਼ੂ ਲੋਟਰੀ ਏਜੰਸੀ ਦੇ ਤੁਸੀਂ ਜਸਟ ਡਾਇਲ ਤੇ ਵੀ ਜਾ ਸਕਦੇ ਹੋ ਜਾਂ ਤੁਸੀਂ ਸਾਡੇ ਜਿਹੜੇ ਕੰਟੈਕਟ ਨੰਬਰ ਨੇ ਉਸ ਤੇ ਵੀ ਕੰਟੈਕਟ ਕਰ ਸਕਦੇ ਹੋ। ਸਾਡੀ ਸ਼ਾਪ ਦਾ ਐਡਰੈਸ ਹੈ ਅੰਸ਼ੂ lottery ਏਜੰਸੀ, SCO number 10, opposite local bus stand, Panchkula light point, Zirakpur.
ਬਿਲਕੁਲ, ਅਸੀਂ ਥੋੜਾ ਜਿਹਾ ਤੁਹਾਡਾ ਕਾਊਂਟਰ ਵੀ ਦਿਖਾ ਦਿੰਦੇ ਹਾਂ। ਦੇਖੋ ਇੱਥੇ ਪੂਰਾ ਵੇਖੋ, ਇਸ ਸਮੇਂ ਵੀ ਲੋਕ ਪੂਰਾ ਦੇਖੋ ਟਿਕਟਾਂ ਖਰੀਦਣ ਲਈ ਵੇਖੋ ਪਹੁੰਚੇ ਹੋਏ ਨੇ। ਇਹ ਤੁਸੀਂ ਵੀ ਤੁਹਾਡੇ ਨਾਲ ਵੀ ਆਪਾਂ ਪਰਿਚੈ ਕੀਤਾ ਤੇ ਤੁਸੀਂ ਭਰਾ ਹੋ ਸਕੇ ਤੇ ਮਤਲਬ ਕੀ ਇਹ ਜ਼ਿੰਦਗੀ ਦਾ ਸਫ਼ਰ ਜਿਹੜਾ ਕਿੱਥੋਂ ਸ਼ੁਰੂ ਹੋ ਰਿਹਾ ਤੇ ਕਿੰਨਾ ਲੋਕਾਂ ਨੂੰ ਹੋਰ ਸੋਚਿਆ ਹੋਇਆ ਕਿ ਇੱਥੋਂ ਹੀ ਬਣ ਕੇ ਜਾਣੇ ਕਰੋੜਪਤੀ?
ਸਰ, ਇਹ ਸਫ਼ਰ ਬੜਾ ਪੁਰਾਣਾ ਹੈ। ਸਾਡੇ ਸਵਰਗੀ ਪਿਤਾ ਜੀ ਨੇ ਬਿਜ਼ਨਸ ਸਟਾਰਟ ਕੀਤਾ ਸੀ ਜਦੋਂ ਹਰਿਆਣਾ ਤੇ ਪੰਜਾਬ ਇਕੱਠੇ ਹੁੰਦੇ ਸੀਗੇ, ਤੇ ਨੀਅਰ ਅਬਾਊਟ ਯਾਦ ਨਹੀਂ ਹੈ, ਐਗਜ਼ੈਕਟ ਨਹੀਂ ਦੱਸ ਸਕਾਂਗਾ, 55 ਸਾਲ ਸਾਡੇ ਫਾਦਰ ਸਾਹਿਬ ਨੂੰ ਇਸ ਟ੍ਰੇਡ 'ਚ ਹੋ ਗਏ ਤੇ ਸਾਡੇ ਦੋਨੋਂ ਬ੍ਰਦਰ ਨੂੰ ਵੀ 37 ਸਾਲ ਇਸ ਬਿਜ਼ਨਸ 'ਚ ਹੋ ਗਏ ਲੋਟਰੀ ਦੇ ਵਿੱਚ। ਬਹੁਤ ਅੱਛਾ ਬਿਜ਼ਨਸ ਹੈ ਤੇ ਬਹੁਤ
ਮਾਤਾ ਰਾਣੀ ਦੀ ਕਿਰਪਾ ਹੈ, ਮਤਲਬ ਅਸੀਂ ਮਾਂ ਲక్ష్ਮੀ
ਪੂਰੇ ਉਸ ਪਰਮਾਤਮਾ ਦੀ ਕਿਰਪਾ ਹੈ ਔਰ ਪੂਰਾ ਟਰਾਂਸਪੇਰੈਂਟ ਕੰਮ ਹੈ ਤੇ ਬਹੁਤ ਸਾਰੇ ਕਰੋੜਪਤੀ ਤੇ ਲੱਖਪਤੀ ਬਣ ਚੁੱਕੇ ਨੇ ਅੰਸ਼ੂ ਲੋਟਰੀ ਏਜੰਸੀ ਤੋਂ। ਤੇ ਤੁਹਾਨੂੰ ਹੁਣੇ ਹੀ ਤਾਜ਼ਾ ਤਾਜ਼ਾ ਹੀ ਦੱਸ ਸਕਦਾ, 6 ਜੁਲਾਈ ਨੂੰ 1 ਕਰੋੜ ਦਾ ਇਨਾਮ ਨਿਕਲਿਆ ਅੰਸ਼ੂ ਲੋਟਰੀ ਤੋਂ ਔਰ 14 ਸੈਪਟੈਂਬਰ ਨੂੰ 1 ਕਰੋੜ ਨਿਕਲਿਆ।
ਓਕੇ,
ਤੇ ਹੁਣ ਤਾਂ ਦੀਵਾਲੀ ਬੰਪਰ ਜੋ ਹੈ, Hat Trick ਹੀ ਲੱਗ ਗਈ। 1 ਕਰੋੜਪਤੀ ਤੇ 2 ਲੱਖਪਤੀ ਅੰਸ਼ੂ ਲੋਟਰੀ ਦੁਆਰਾ ਵੇਚੀ ਗਈ ਡੀਅਰ ਦੀਵਾਲੀ ਬੰਪਰ ਦੇ ਅੰਦਰ ਬਣ ਚੁੱਕੇ ਨੇ, ਜਿਹਦੇ ਚੋਂ ਸਾਡੇ ਕੋਲ ਜਿਹੜੇ ਚਮਨ ਲਾਲ ਜੀ ਹਿਮਾਚਲ ਤੋਂ ਨੇ, ਉਹ ਆ ਚੁੱਕੇ ਨੇ ਸਾਡੇ ਕੋਲ ਆਪਣਾ ਕਲੇਮ ਫਾਰਮ ਭਰਨ ਤੇ ਹੁਣ ਥੋੜੀ ਦੇਰ ਬਾਅਦ ਇਹ ਸਰਕਾਰ ਦੇ ਆਫਿਸ ਆਪਣਾ ਦਾਅਵਾ ਪੇਸ਼ ਕਰਨ ਜਾ ਰਹੇ ਨੇ।
ਸਾਰੀਆਂ ਲਾਟਰੀਆਂ ਤੁਹਾਡੇ ਕੋਲ ਹੁੰਦੀਆਂ ਨੇ, ਲੋਕ ਤੁਹਾਡੇ ਕੋਲ ਚੱਲ ਕੇ ਆਣ, ਮਤਲਬ ਇਹ ਤੁਸੀਂ ਇਸ ਬਾਰੇ ਛੋਟੀ ਜਿਹੀ, ਆਪਾਂ ਵੀਡੀਓ ਲੰਬੀ ਨਹੀਂ ਕਰਨੀ ਅੱਜ, ਲੋਕਾਂ ਵਾਸਤੇ ਇਹ ਹੈਗਾ ਵੀ ਜਿਹੜੀ ਅਗਲਾ ਤਿਉਹਾਰ ਹੈਗਾ ਉਹ ਤੁਹਾਡੇ ਤੱਕ ਲੋਕ ਸੰਪਰਕ ਕਿਵੇਂ ਕਰਨਗੇ, ਦੱਸੋ।
ਅਗਲਾ ਪੰਜਾਬ ਸਰਕਾਰ ਦਾ ਸਾਰਿਆਂ ਨਾਲ ਫੇਮਸ ਬੰਪਰ, ਦੀਵਾਲੀ ਤੋਂ ਬਾਅਦ ਫੇਮਸ ਬੰਪਰ ਜਿਹੜਾ ਹੈ ਪੰਜਾਬ ਸਟੇਟ ਦਾ ਲੋਹੜੀ ਮਕਰ ਸੰਕ੍ਰਾਂਤੀ ਬੰਪਰ, ਜਲਦੀ ਮਾਰਕੀਟ 'ਚ ਉਪਲਬਧ ਹੋਏਗਾ, ਸਾਰੀਆਂ ਰਿਟੇਲ ਸ਼ਾਪਸ ਤੇ ਉਪਲਬਧ ਹੋਏਗਾ, ਜਿਹਦਾ ਪਹਿਲਾ ਇਨਾਮ 10 ਕਰੋੜ ਰੁਪਏ ਹੋਏਗਾ। ਉਹ ਗਰੰਟਡ ਟੂ ਪਬਲਿਕ, ਜਨਤਾ ਵਿੱਚ ਦਿੱਤੇ ਜਾਣ ਦੀ ਗਰੰਟੀ ਹੋਏਗੀ ਉਹਦੀ। ਤੇ 17 ਜਨਵਰੀ 2026 ਨੂੰ ਉਹਦਾ ਡਰਾ ਹੋਏਗਾ ਸ਼ਾਮ ਨੂੰ।
ਕੀ ਸੁਨੇਹਾ ਹੈਗਾ ਇੱਕ ਦੇਸ਼ ਵਾਸੀਆਂ ਲਈ, ਪੂਰੇ ਜਿਹੜੇ ਇੱਥੇ ਲੋਕ ਤੁਹਾਡੇ ਕੋਲ ਆਉਂਦੇ ਨੇ, ਹਿਮਾਚਲ ਦੇ ਬੰਦੇ ਵੇਖੋ ਤੁਹਾਡੇ ਕੋਲੋਂ ਐਡਾ ਵਿਸ਼ਵਾਸ ਵੇਖੋ, ਪੰਜਾਬ ਤੇ ਵਿਸ਼ਵਾਸ ਵੇਖੋ ਹਿਮਾਚਲ ਦੇ ਬੰਦਿਆਂ ਦਾ।
ਤੇ ਵਿਸ਼ਵਾਸ ਤਾਂ ਦੇਖੋ ਜੀ, ਇਹ ਸਰਕਾਰ ਨੇ ਬਣਾਇਆ ਹੈ। ਸਰਕਾਰ ਦੀ ਲਾਟਰੀਆਂ ਦੀ, ਪੰਜਾਬ ਸਰਕਾਰ ਦੀਆਂ ਸਕੀਮਾਂ ਸਾਰੀਆਂ ਗਰੰਟਡ ਨੇ, ਵੱਡੇ ਇਨਾਮ ਸਾਰੇ ਗਰੰਟਡ ਨੇ। ਪੰਜਾਬ ਸਰਕਾਰ ਦਾ ਜਿਹੜਾ ਵੀ ਬੰਪਰ ਹੈ ਉਹ ਹਿੱਟ ਹੈ ਤੇ ਦੀਵਾਲੀ ਬੰਪਰ ਪੂਰੇ ਇਤਿਹਾਸ ਦਾ ਸਾਰਿਆਂ ਨਾਲੋਂ ਹਿੱਟ ਬੰਪਰ ਰਿਹਾ ਹੈ, ਜਿਹਦੇ 18 ਲੱਖ ਤੋਂ ਉੱਪਰ ਟਿਕਟਾਂ ਵਿਕੀਆਂ ਨੇ ਤੇ ਸਰਕਾਰ ਦੀਆਂ ਅਗਲੀਆਂ ਸਕੀਮਾਂ ਵੀ ਸਾਰੀਆਂ ਹਿੱਟ ਹੀ ਰਹਿਣਗੀਆਂ।
ਬਿਲਕੁਲ, ਇਸ ਸਮੇਂ ਵੇਖੋ ਆਸ਼ੂ ਜਿਹੜੀ ਲਾਟਰੀ ਜਿੰਦਾ ਵੱਡਾ ਨਾਮ ਹੈਗਾ ਤੇ ਅਸੀਂ ਵੀ ਇੱਥੇ ਅੱਜ ਆਏ ਤੇ ਇਹਨਾਂ ਨੂੰ ਅਸੀਂ ਕਿਹਾ ਕਿ ਸਾਨੂੰ ਵੀ ਅੱਜ ਲਾਟਰੀ, ਕਿਉਂਕਿ ਅਸੀਂ ਹਰ ਇੱਕ ਦਾ ਸੁਪਨਾ ਹੁੰਦਾ ਕਰੋੜਪਤੀ ਬਣਨ ਦਾ, ਤੇ ਇਹ ਅੱਜ ਜ਼ਰੂਰ ਤੁਹਾਡੇ ਕੋਲ ਵੀ ਸਮਾਂ ਹੈਗਾ। ਜੇਕਰ ਆਸ਼ੂ ਲਾਟਰੀ ਇੱਕ ਡਰਾਅ ਦੇ ਵਿੱਚ Hat Trick ਮਾਰ ਸਕਦੀ ਹੈ ਤਾਂ ਅਗਲੀ Hat Trick ਦੇ ਵਿੱਚ ਤੁਹਾਡਾ ਨੰਬਰ ਪਤਾ ਨਹੀਂ ਪਹਿਲੇ 'ਚ ਹੀ ਵੀ ਆ ਸਕਦਾ, ਕਿਉਂਕਿ ਇਹਨਾਂ ਦਾ ਜਿਹੜਾ ਵਿਸ਼ਵਾਸ ਹੈ, ਜੋ ਇਹਨਾਂ ਦੇ ਪਿਤਾ ਜੀ ਪੁਰਖਿਆਂ ਦਾ ਜਿਹੜਾ 55 ਸਾਲਾਂ ਦਾ ਜਿਹੜਾ ਤਜਰਬਾ ਹੈ, ਉਹ ਵੀ ਬੋਲਦਾ ਤਜਰਬਾ ਵੀ।
ਬਿਲਕੁਲ ਬੋਲਦਾ ਜੀ, ਤਜਰਬਾ ਇਨ ਦੀ ਸੈਂਸ ਪੂਰਾ ਤਜਰਬਾ ਰਿਹਾ ਪਿਤਾ ਜੀ ਦਾ, ਉਹਨਾਂ ਨੂੰ ਲੋਟਰੀ ਦੀ ਪੂਰੀ ਜਾਣਕਾਰੀ ਰਹੀ ਹੈ। ਸਟੇਟਾਂ ਚੇਂਜ ਹੁੰਦੀ ਰਹੀਆਂ, ਲੋਟਰੀ ਹਰ ਸਟੇਟ ਦੀ ਵੇਚਦੇ ਰਹੇ ਤੇ ਪੰਜਾਬ ਸਰਕਾਰ ਦੀ ਲੋਟਰੀ ਤਾਂ ਉਹ ਸ਼ੁਰੂ ਤੋਂ ਹੀ ਵੇਚਦੇ ਰਹੇ ਨੇ ਤੇ ਅੱਛਾ ਐਕਸਪੀਰੀਅੰਸ ਰਿਹਾ, ਤਾਂ ਉਹਨਾਂ ਦੇ ਹੀ ਤਜਰਬੇ ਦੇ ਨਾਲ ਅਸੀਂ ਅੱਗੇ ਚੱਲ ਰਹੇ ਹਾਂ।
ਬਿਲਕੁਲ, ਇਹ ਬੋਰਡ ਜ਼ਰੂਰ ਤੁਸੀਂ ਵੇਖਿਓ ਬਾਹਰ ਦੀ, ਅਸੀਂ ਐਂਡਿੰਗ ਬਾਹਰ ਤੋਂ ਕਰਾਂਗੇ, ਜਿੱਥੇ ਆਸ਼ੂ ਲਾਟਰੀ ਲਿਖਿਆ ਹੋਇਆ, ਤੇ ਇਸ ਲਾਟਰੀ ਦੀ ਦੁਕਾਨ ਤੇ ਤੁਸੀਂ ਅੱਜ ਹੀ ਪਹੁੰਚੋ ਤੇ ਆਉਣ ਵਾਲਾ ਜਿਹੜਾ ਲੋਹੜੀ ਦਾ ਜਿਹੜਾ ਡਰਾ ਹੈਗਾ ਉਸ ਦੇ ਜੇਤੂ ਜਿਹੜੇ ਉਹ ਤੁਸੀਂ ਹੋ ਸਕਦੇ ਹੋ, ਕਿਉਂਕਿ ਆਸ਼ੂ ਹਮੇਸ਼ਾ ਜੋ ਉਹਨਾਂ ਵੱਲੋਂ ਕਿਹਾ ਕਿ ਜਿਹੜੇ ਹਿਮਾਚਲ ਦੇ ਜਿਨ੍ਹਾਂ ਤੁਹਾਨੂੰ ਅਸੀਂ ਮਿਲਾਇਆ ਹੈ, ਉਹ ਹਮੇਸ਼ਾ ਬਹੁਤ ਚੰਗੇ ਸੁਭਾਅ ਦੇ ਨੇ ਤਾਂ ਹਰ ਇੱਕ ਕਸਟਮਰ ਦੇ ਨਾਲ ਬਹੁਤ ਚੰਗਾ ਡੀਲ ਕਰਦੇ ਨੇ। ਸੋ ਅਸੀਂ ਕਵਾਂਗੇ ਸਾਰੀ ਦੁਨੀਆ ਹੀ ਕਰੋੜਪਤੀ ਬਣੇ, ਪਰ ਜਿਹੜੀ ਲਾਟਰੀ ਖਰੀਦਾਂਗੇ ਤਾਂ ਫਿਰ ਹੀ ਬਣਾਂਗੇ। ਉਹ ਲਾਟਰੀ ਖਰੀਦਣੀ ਸਾਡੇ ਵਾਸਤੇ ਬੜੀ ਜ਼ਰੂਰੀ ਹੈ। 500 ਰੁਪਈਆ ਇੱਕ ਇਨਵੈਸਟਮੈਂਟ ਤੁਹਾਨੂੰ ਬਣਾ ਸਕਦੀ ਕਰੋੜਾਂਪਤੀ। ਕੈਮਰਾ ਪਰਸਨ ਰਾਜਵੀਰ ਦੇ ਨਾਲ ਸੰਦੀਪ ਕੰਬੋਜ, ਜ਼ੀਰਕਪੁਰ ਤੋਂ।